ਬਿਲਕੁਲ, ਦੇਖੋ, ਜਿਸ ਢੰਗ ਦੇ ਨਾਲ ਲਗਾਤਾਰ ਕਾਊਂਟਿੰਗ ਦਾ ਸਿਲਸਿਲਾ ਜਿਹੜਾ ਜਾਰੀ ਹੈ, ਇਸ ਵਕਤ ਅਸੀਂ ਗਿੱਦੜਬਾਹਾ ਦੇ ਵਿੱਚ ਜਿਹੜਾ ਮੌਜੂਦ ਹਾਂ ਔਰ ਇੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਿੰਪੀ ਢਿੱਲੋਂ ਜਿਹੜੇ ਨੇ ਉਹ ਲੀਡ ਹਾਸਲ ਕਰਦੇ ਹੋਏ ਨਜ਼ਰ ਆਏ ਨੇ। ਸ਼ੁਰੂਆਤੀ ਦੌਰ ਦੇ ਵਿੱਚ ਜਿਸ ਢੰਗ ਦੇ ਨਾਲ ਤਕਰੀਬਨ ਇੱਕ ਹਜ਼ਾਰ ਤੋਂ ਵੱਧ ਉਹਨਾਂ ਦੀ ਲੀਡ ਹੋ ਚੁੱਕੀ ਹੈ ਔਰ ਜਿਸ ਢੰਗ ਦੇ ਨਾਲ ਹੁਣ ਬੂਥਾਂ ਵਾਈਜ਼ ਜਿਹੜੀ ਈਵੀਐਮ ਹੈ ਉਹ ਓਪਨ ਹੁੰਦੀ ਹੋਈ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਵੇਖਣ ਵਾਲੀ ਗੱਲ ਰਹੇਗੀ ਕਿ ਪਹਿਲੇ ਰਾਊਂਡ ਦੇ ਵਿੱਚ ਕਿੰਨੀ ਕੁ ਬੜਤ ਜਿਹੜੀ ਹੈ ਉਹ ਡਿੰਪੀ ਢਿੱਲੋਂ ਬਣਾਉਣ ਦੇ ਵਿੱਚ ਕਾਮਯਾਬ ਸਾਬਿਤ ਹੁੰਦੇ ਨੇ, ਕਿਉਂਕਿ ਇਸ ਵਕਤ ਜਿਹੜੇ ਰੁਝਾਨ ਆਣੇ ਸ਼ੁਰੂਆਤੀ ਦੌਰ ਦੇ ਵਿੱਚ ਸ਼ੁਰੂ ਹੋਏ ਨੇ, ਉਸ ਦੇ ਵਿੱਚ punjab ਦੀਆਂ ਜਿਹੜੀਆਂ ਚਾਰ ਸੀਟਾਂ ਨੇ, ਉਨ ਚਾਰੋਂ ਦੀ ਚਾਰੋਂ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸ਼ੁਰੂਆਤੀ ਦੌਰ ਦੇ ਵਿੱਚ ਬੜਤ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇੱਥੇ ਜਿਸ ਢੰਗ ਦੇ ਨਾਲ ਜਿਹੜੀ ਲੀਡ ਹੈ ਉਹ ਲਗਾਤਾਰ ਵਧਦੀ ਹੋਈ ਨਜ਼ਰ ਆ ਰਹੀ ਹੈ ਔਰ ਜਿਸ ਢੰਗ ਦੇ ਨਾਲ ਹਜੇ ਈਵੀਐਮ ਦੀ ਸ਼ੁਰੂਆਤ ਹੋਈ ਹੈ, ਬੈਲਟ ਔਰ ਪੋਸਟਲ ਬੈਲਟ ਜਿਹੜੇ ਨੇ ਉਹ ਓਪਨ ਹੋਏ ਨੇ, ਉਸ ਤੋਂ ਬਾਅਦ ਹੁਣ ਈਵੀਐਮ ਦੀ ਸ਼ੁਰੂਆਤ ਹੋਈ ਹੈ। ਫਸਟ ਰਾਊਂਡ ਜਦੋਂ ਮੁਕੰਮਲ ਹੋਏਗਾ ਤਾਂ ਸਪਸ਼ਟ ਤੌਰ ਤੇ ਆંકੜੇ ਸਾਹਮਣੇ ਆਣਗੇ ਕਿ ਕਿੰਨੀ ਲੀਡ ਜਿਹੜੀ ਹੈ ਕਿਸ ਕੈਂਡੀਡੇਟ ਨੂੰ ਮਿਲਦੀ ਹੈ। ਲੇਕਿਨ ਗਿੱਦੜਬਾਹਾ ਫਿਲਹਾਲ ਜਿਹੜਾ ਪੋਸਟਲ ਬੈਲਟ ਦੀ ਗਿਣਤੀ ਮੁਕੰਮਲ ਹੋਈ ਹੈ, ਉਸ ਦੇ ਵਿੱਚ ਡਿੰਪੀ ਢਿੱਲੋਂ ਜਿਹੜੇ ਨੇ ਉਹ ਅੱਗੇ ਚੱਲਦੇ ਹੋਏ ਨਜ਼ਰ ਆਏ ਨੇ ਔਰ ਉਹਨਾਂ ਨੇ ਕਾਫੀ ਲੀਡ ਬਣਾਈ ਹੈ। ਹਾਲਾਂਕਿ ਅਜੇ ਆਫੀਸ਼ੀਅਲ ਆંકੜੇ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਤੁਹਾਨੂੰ ਤਸਵੀਰ ਵੀ ਵਿਖਾ ਰਿਹਾ ਹੈ, ਆਫੀਸ਼ੀਅਲ ਆંਕੜਿਆਂ ਦੇ ਵਿੱਚ ਜਿਹੜਾ ਹਜੇ ਅਪਡੇਟ ਨਹੀਂ ਆਇਆ, ਕਿਉਂਕਿ ਜਦੋਂ ਤੱਕ ਈਵੀਐਮ ਦਾ ਫਸਟ ਰਾਊਂਡ ਕੰਪਲੀਟ ਨਹੀਂ ਹੁੰਦਾ ਤਦ ਤੱਕ ਇਹ ਆંਕੜੇ ਜਿਹੜੇ ਨੇ ਉਹ ਅਪਡੇਟ ਨਹੀਂ ਹੋਣਗੇ। ਫਸਟ ਰਾਊਂਡ ਤੋਂ ਲੈ ਕੇ ਤੇਰਾਂ ਰਾਊਂਡ ਤੱਕ ਜਦੋਂ ਆંਕੜੇ ਮੁਕੰਮਲ ਹੋਣਗੇ, ਉਸ ਤੋਂ ਬਾਅਦ ਰਿਜ਼ਲਟ ਜਿਹੜੇ ਨੇ ਉਹ ਕਲੀਅਰ ਹੋ ਪਾਣਗੇ। ਲੇਕਿਨ ਹਜੇ ਈਵੀਐਮ ਦਾ ਫਸਟ ਰਾਊਂਡ ਜਿਹੜਾ ਉਹ ਕਲੀਅਰ ਨਹੀਂ ਹੋਇਆ, ਕੱਲੇ ਬੈਲਟ ਪੇਪਰ, ਪੋਸਟਲ ਬੈਲਟ ਦੀ ਜਿਹੜੀ ਗਿਣਤੀ ਹੈ ਉਹੀ ਸਾਹਮਣੇ ਆਈ ਹੈ ਔਰ ਉਸ ਦੇ ਵਿੱਚ ਜਿਸ ਢੰਗ ਦੇ ਨਾਲ ਡਿੰਪੀ ਢਿੱਲੋਂ ਨੇ ਲੀਡ ਬਣਾਈ ਹੈ। ਲੇਕਿਨ ਓਵਰਆਲ ਜਿਸ ਢੰਗ ਦੇ ਨਾਲ ਹੁਣ ਈਵੀਐਮ ਖੁੱਲੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਵੇਖਣ ਵਾਲੀ ਗੱਲ ਰਹੇਗੀ ਕਿ ਈਵੀਐਮ ਦੀ ਗਿਣਤੀ ਦੇ ਵਿੱਚ ਡਿੰਪੀ ਢਿੱਲੋਂ ਕਿਆ ਲੀਡ ਬਣਾਉਣ ਦੇ ਵਿੱਚ ਕਾਮਯਾਬ ਸਾਬਿਤ ਹੁੰਦੇ ਨੇ ਜਾਂ ਫਿਰ ਨਹੀਂ। ਬਿਲਕੁਲ, ਦੇਖੋ, ਜਿਸ ਢੰਗ ਦੇ ਨਾਲ ਲਗਾਤਾਰ ਕਾਊਂਟਿੰਗ ਦਾ ਸਿਲਸਿਲਾ ਜਿਹੜਾ ਜਾਰੀ ਹੈ, ਇਸ ਵਕਤ ਅਸੀਂ ਗਿੱਦੜਬਾਹਾ ਦੇ ਵਿੱਚ ਜਿਹੜਾ ਮੌਜੂਦ ਹਾਂ ਔਰ ਇੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਿੰਪੀ ਢਿੱਲੋਂ ਜਿਹੜੇ ਨੇ ਉਹ ਲੀਡ ਹਾਸਲ ਕਰਦੇ ਹੋਏ ਨਜ਼ਰ ਆਏ ਨੇ। ਸ਼ੁਰੂਆਤੀ ਦੌਰ ਦੇ ਵਿੱਚ ਜਿਸ ਢੰਗ ਦੇ ਨਾਲ ਤਕਰੀਬਨ ਇੱਕ ਹਜ਼ਾਰ ਤੋਂ ਵੱਧ ਉਹਨਾਂ ਦੀ ਲੀਡ ਹੋ ਚੁੱਕੀ ਹੈ ਔਰ ਜਿਸ ਢੰਗ ਦੇ ਨਾਲ ਹੁਣ ਬੂਥਾਂ ਵਾਈਜ਼ ਜਿਹੜੀ ਈਵੀਐਮ ਹੈ ਉਹ ਓਪਨ ਹੁੰਦੀ ਹੋਈ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਵੇਖਣ ਵਾਲੀ ਗੱਲ ਰਹੇਗੀ ਕਿ ਪਹਿਲੇ ਰਾਊਂਡ ਦੇ ਵਿੱਚ ਕਿੰਨੀ ਕੁ ਬੜਤ ਜਿਹੜੀ ਹੈ ਉਹ ਡਿੰਪੀ ਢਿੱਲੋਂ ਬਣਾਉਣ ਦੇ ਵਿੱਚ ਕਾਮਯਾਬ ਸਾਬਿਤ ਹੁੰਦੇ ਨੇ, ਕਿਉਂਕਿ ਇਸ ਵਕਤ ਜਿਹੜੇ ਰੁਝਾਨ ਆਣੇ ਸ਼ੁਰੂਆਤੀ ਦੌਰ ਦੇ ਵਿੱਚ ਸ਼ੁਰੂ ਹੋਏ ਨੇ, ਉਸ ਦੇ ਵਿੱਚ punjab ਦੀਆਂ ਜਿਹੜੀਆਂ ਚਾਰ ਸੀਟਾਂ ਨੇ, ਉਨ ਚਾਰੋਂ ਦੀ ਚਾਰੋਂ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸ਼ੁਰੂਆਤੀ ਦੌਰ ਦੇ ਵਿੱਚ ਬੜਤ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇੱਥੇ ਜਿਸ ਢੰਗ ਦੇ ਨਾਲ ਜਿਹੜੀ ਲੀਡ ਹੈ ਉਹ ਲਗਾਤਾਰ ਵਧਦੀ ਹੋਈ ਨਜ਼ਰ ਆ ਰਹੀ ਹੈ ਔਰ ਜਿਸ ਢੰਗ ਦੇ ਨਾਲ ਹਜੇ ਈਵੀਐਮ ਦੀ ਸ਼ੁਰੂਆਤ ਹੋਈ ਹੈ, ਬੈਲਟ ਔਰ ਪੋਸਟਲ ਬੈਲਟ ਜਿਹੜੇ ਨੇ ਉਹ ਓਪਨ ਹੋਏ ਨੇ, ਉਸ ਤੋਂ ਬਾਅਦ ਹੁਣ ਈਵੀਐਮ ਦੀ ਸ਼ੁਰੂਆਤ ਹੋਈ ਹੈ। ਫਸਟ ਰਾਊਂਡ ਜਦੋਂ ਮੁਕੰਮਲ ਹੋਏਗਾ ਤਾਂ ਸਪਸ਼ਟ ਤੌਰ ਤੇ ਆંਕੜੇ ਸਾਹਮਣੇ ਆਣਗੇ ਕਿ ਕਿੰਨੀ ਲੀਡ ਜਿਹੜੀ ਹੈ ਕਿਸ ਕੈਂਡੀਡੇਟ ਨੂੰ ਮਿਲਦੀ ਹੈ। ਲੇਕਿਨ ਗਿੱਦੜਬਾਹਾ ਫਿਲਹਾਲ ਜਿਹੜਾ ਪੋਸਟਲ ਬੈਲਟ ਦੀ ਗਿਣਤੀ ਮੁਕੰਮਲ ਹੋਈ ਹੈ, ਉਸ ਦੇ ਵਿੱਚ ਡਿੰਪੀ ਢਿੱਲੋਂ ਜਿਹੜੇ ਨੇ ਉਹ ਅੱਗੇ ਚੱਲਦੇ ਹੋਏ ਨਜ਼ਰ ਆਏ ਨੇ ਔਰ ਉਹਨਾਂ ਨੇ ਕਾਫੀ ਲੀਡ ਬਣਾਈ ਹੈ। ਹਾਲਾਂਕਿ ਅਜੇ ਆਫੀਸ਼ੀਅਲ ਆંਕੜੇ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਤੁਹਾਨੂੰ ਤਸਵੀਰ ਵੀ ਵਿਖਾ ਰਿਹਾ ਹੈ, ਆਫੀਸ਼ੀਅਲ ਆંਕੜਿਆਂ ਦੇ ਵਿੱਚ ਜਿਹੜਾ ਹਜੇ ਅਪਡੇਟ ਨਹੀਂ ਆਇਆ, ਕਿਉਂਕਿ ਜਦੋਂ ਤੱਕ ਈਵੀਐਮ ਦਾ ਫਸਟ ਰਾਊਂਡ ਕੰਪਲੀਟ ਨਹੀਂ ਹੁੰਦਾ, ਤਦ ਤੱਕ ਆਂਕੜੇ ਜਿਹੜੇ ਨੇ ਉਹ ਅਪਡੇਟ ਨਹੀਂ ਹੋਣਗੇ। ਫਸਟ ਰਾਊਂਡ ਤੋਂ ਲੈ ਕੇ ਤੇਰਾਂ ਰਾਊਂਡ ਤੱਕ ਜਦੋਂ ਆਂਕੜੇ ਮੁਕੰਮਲ ਹੋਣਗੇ, ਉਸ ਤੋਂ ਬਾਅਦ ਰਿਜ਼ਲਟ ਜਿਹੜੇ ਨੇ ਉਹ ਕਲੀਅਰ ਹੋ ਪਾਣਗੇ। ਲੇਕਿਨ ਹਜੇ ਈਵੀਐਮ ਦਾ ਫਸਟ ਰਾਊਂਡ ਜਿਹੜਾ ਉਹ ਕਲੀਅਰ ਨਹੀਂ ਹੋਇਆ। ਕੱਲੇ ਬੈਲਟ ਪੇਪਰ, ਪੋਸਟਲ ਬੈਲਟ ਦੀ ਜਿਹੜੀ ਗਿਣਤੀ ਹੈ ਉਹੀ ਸਾਹਮਣੇ ਆਈ ਹੈ ਔਰ ਉਸ ਦੇ ਵਿੱਚ ਜਿਸ ਢੰਗ ਦੇ ਨਾਲ ਡਿੰਪੀ ਢਿੱਲੋਂ ਨੇ ਲੀਡ ਬਣਾਈ ਹੈ। ਲੇਕਿਨ ਓਵਰਆਲ ਜਿਸ ਢੰਗ ਦੇ ਨਾਲ ਹੁਣ ਈਵੀਐਮ ਖੁੱਲੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਵੇਖਣ ਵਾਲੀ ਗੱਲ ਰਹੇਗੀ ਕਿ ਈਵੀਐਮ ਦੀ ਗਿਣਤੀ ਦੇ ਵਿੱਚ ਡਿੰਪੀ ਢਿੱਲੋਂ ਕਿਆ ਲੀਡ ਬਣਾਉਣ ਦੇ ਵਿੱਚ ਕਾਮਯਾਬ ਸਾਬਿਤ ਹੁੰਦੇ ਨੇ ਜਾਂ ਫਿਰ ਨਹੀਂ।